ਮੈਨੂੰ ਕਹਿੰਦਾ ਮਜੀਠੀਏ ਤੇ ਪਰਚਾ ਦੇਣਾ, ਮੈਂ ਉਹ ਜੀ ਸਦਕੇ ਇੱਕ ਪਰਚਾ ਛੱਡ 10 ਦੇ ਦੀ। ਤੇ ਜਦੋਂ ਬਾਹਰ ਆਇਆ ਨਾ ਮਜੀਠੀਆ, ਫੜ ਆ ਫੜ, ਜਦੋਂ ਬਾਹਰ ਆਇਆ ਮਜੀਠੀਏ ਨੇ ਇਹ ਤੁਹਾਡੇ ਕਰਕੇ ਆ। ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ ਗਿੱਚੀ ਤੇ, ਤੇ ਜੁਗਨੂ ਉਹ ਚੀਕਾਂ ਕਢਾਉਣਗੇ ਤੇਰੀਆਂ, ਤੂੰ ਚੇਤੇ ਰੱਖੇਗਾ। ਚਾਰ ਵਾਰੀ ਤਾਂ ਪਹਿਲਾਂ ਉਹ ਕਿਹੜਾ ਬੰਬ ਚੈੱਕ ਕਰਨਗੇ, ਬੰਬ ਤਾਂ ਤੇਰਾ ਪਾਟਣਾ 1 ਤਰੀਕ ਨੂੰ, ਜਦੋਂ ਮਸ਼ੀਨਾਂ ਚੋਂ ਤੱਕੜੀ ਨਿਕਲੀ ਟੀ ਟੀ ਟੀ। ਆਹ ਵੇਖੋ ਇੱਥੇ ਕੀ ਗੱਲ ਕਰਦਾ ਗਿਆ ਉਹ। ਆਹੋ ਤਰਲੇ ਤੁਹਾਨੂੰ ਆ ਸੁਣ ਧਿਆਨ ਨਾਲ ਜੋਸ਼ੀ।
ਮਿਹਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ ਆ, ਐਤਕੀ ਤਾਂ ਬਦਲ ਲਓ।
ਦੱਸੋ ਭਾਈ, ਮਜੀਠੇ ਵਾਲੇ ਬਦਲਦੇ ਆ ਕਦੇ? ਉਹ ਭਾਈ ਇੱਧਰਲੇ ਦੱਸੋ, ਮਜੀਠੇ ਵਾਲੇ ਬਦਲਦੇ ਆ ਕਦੇ? ਕੀ ਮਜੀਠੇ ਵਾਲੇ ਸ਼ਰਾਬੀ ਬੰਦੇ ਦੇ ਮਗਰ ਜਾਣਗੇ? ਸਾਧ ਸੰਗਤ ਜੀ, ਸ਼ਰਾਬੀ ਨੂੰ ਤਾਂ ਕੋਈ ਮੋਟਰਸਾਈਕਲ ਨਹੀਂ ਫੜਾਉਂਦਾ, ਇਹ ਕਹਿੰਦਾ ਮਜੀਠਾ ਫੜਾ ਦਿਓ। ਫੜਾਓਗੇ ਤੁਸੀਂ? ਭਾਈ ਸ਼ਰਾਬੀ ਬੰਦੇ ਨੂੰ ਤਾਂ ਨਿਆਣਾ ਕੋਈ ਨਹੀਂ ਫੜਾਉਂਦਾ। ਐਸਡੀਓ ਸਾਹਿਬ ਫੜਾਉਂਗੇ ਤੁਸੀਂ? ਜੋਸ਼ੀ ਸਾਹਿਬ, ਇੱਥੇ 2-4 ਦਿਨ ਪਹਿਲਾਂ ਇੱਥੇ ਉਹ ਕੀ ਨਾਮ ਆਪਣੇ ਦਾ, ਜੁਗਨੂ, ਜੁਗਨੂ ਹੱਸਦੇ ਕਿਹੜੀ ਗੱਲੋਂ ਜੀ? ਕੌਣ ਹੈ ਜੁਗਨੂ? ਕੌਣ ਹੈ ਜੁਗਨੂ? ਜੁਗਨੂ ਕੌਣ ਹੈ ਦੱਸੋ ਮਜੀਠੇ ਵਾਲੇ? ਓਏ ਭਗਵੰਤੇ ਗੱਲ ਸੁਣ ਲੈ ਭਾਈ, ਮਜੀਠੇ ਵਾਲੇ ਦੱਸਦੇ ਆ ਜੁਗਨੂ ਕੌਣ ਹੈ। ਉੱਚੀ ਦੇਣੀ ਪਹਿਲਾਂ ਇੱਕ ਵਾਰ ਦਿਓ, ਜੁਗਨੂ ਕੌਣ ਹੈ? ਭਾਈ ਜੁਗਨੂ ਕੌਣ ਹੈ? ਭਾਈ ਜੁਗਨੂ ਕੌਣ ਹੈ? ਮੇਰੇ ਮੂੰਹੋਂ ਤਾਂ ਕੀ ਸੁਣਨਾ, ਇੱਕ ਮਜੀਠੀਆ ਨਹੀਂ ਇੱਥੇ ਸਾਰੀ ਮਜੀਠੀਏ ਬੋਲਦੇ ਆ। ਔਰ ਮੇਰੇ ਵੀਰੋ ਜੋਸ਼ੀ ਸਾਹਿਬ, ਇਹ ਮਸਾ ਦਿਹਾੜੀ ਕਰਨ ਵਾਲੇ ਮਿਹਨਤਕਸ਼ ਲੋਕ ਨੇ, ਦੁਕਾਨਦਾਰ। ਜਿੱਦਣ ਭਗਵੰਤ ਆਇਆ ਆ ਸਾਰੀਆਂ ਰੇੜੀਆਂ, ਮੈਂ ਵਜ਼ੀਰ ਹੁੰਦਿਆਂ ਇੱਕ ਰੇੜੀ ਨਹੀਂ ਕਦੇ ਚੁਕਾਈ। ਮੈਂ ਗਰੀਬਾਂ ਦੇ ਮਸਲੇ ਹੱਲ ਕਰਨ ਲਈ ਉਹਨਾਂ ਨੂੰ ਕਹਿੰਦਾ ਚਲੋ ਜਿੱਥੇ ਤੁਹਾਨੂੰ ਕਾਰੋਬਾਰ ਮਿਲਦਾ ਤੁਸੀਂ ਕਰੋ। ਤੁਸੀਂ ਹੈਰਾਨ ਹੋਵੋਗੇ, ਉਸ ਦਿਨ ਸਾਰੀਆਂ ਹੀ ਰੇੜੀਆਂ ਚੁਕਾਈਆਂ। ਇਹ ਬਾਜ਼ਾਰ ਚੋਂ ਜਿੰਨਾ ਸਮਾਨ ਲੋਕਾਂ ਦਾ ਬਾਹਰ ਪਿਆ ਉਹ ਚੁਕਾਇਆ। ਤੇ ਭਗਵੰਤ ਤਾਂ ਮਸਾਂ ਹੀ ਆਇਆ 5 ਵਜੇ। ਪੰਜ ਵਾਰੀ ਤਾਂ ਥਾਣੇਦਾਰ ਸਾਹਿਬ ਨੇ ਗੱਡੀ ਕੱਢ ਕੇ ਵੇਖੀ ਕਿ ਕਿਤੇ ਨਿਕਲਦੀ ਹੈ ਕਿ ਫਸਦੀ ਹੈ। ਔਰ ਅਖੀਰ 'ਚ ਮਜੀਠੇ ਵਾਲੇ ਤੁਹਾਨੂੰ ਵਧਾਈ ਦੇ ਦਿਆਂ, ਆ ਵਧਾਈ ਦੇ ਦਿਆਂ ਤੁਹਾਨੂੰ। ਆਡੀਓ ਸੁਣਾਉਣੀ ਉਹਦੀ, ਉਹ ਕਿੱਥੇ ਆਡੀਓ ਭਾਈ? ਉਹ ਆ ਗਈ ਆਡੀਓ। ਆ ਵੇਖੋ ਇੱਥੇ ਕੀ ਗੱਲ ਕਰਦਾ ਗਿਆ ਉਹ। ਆਹੋ ਤਰਲੇ ਤੁਹਾਨੂੰ ਆ ਸੁਣ ਧਿਆਨ ਨਾਲ ਜੋਸ਼ੀ, ਇਹ ਜੋਸ਼ੀ ਕਿੱਧਰ ਗਈ?
ਹੋਰ ਇਹਨਾਂ ਕੋਲ ਲਾ ਦਿਓ ਕਿਤੇ। ਕੰਮ ਕਰ ਦੋ ਯਾਰ, ਮਿਹਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਲਈ ਪੱਤੇ ਬਦਲ ਲੈਂਦੇ, ਐਤਕੀ ਤਾਂ ਬਦਲ ਲਓ।
ਦੱਸੋ ਭਾਈ, ਮਜੀਠੇ ਵਾਲੇ ਬਦਲਦੇ ਆ ਕਦੇ? ਉਹ ਭਾਈ ਇੱਧਰਲੇ ਦੱਸੋ, ਮਜੀਠੇ ਵਾਲੇ ਬਦਲਦੇ ਆ ਕਦੇ? ਕੀ ਮਜੀਠੇ ਵਾਲੇ ਸ਼ਰਾਬੀ ਬੰਦੇ ਦੇ ਮਗਰ ਜਾਣਗੇ? ਸਾਧ ਸੰਗਤ ਜੀ, ਸ਼ਰਾਬੀ ਨੂੰ ਤਾਂ ਕੋਈ ਮੋਟਰਸਾਈਕਲ ਨਹੀਂ ਫੜਾਉਂਦਾ, ਇਹ ਕਹਿੰਦਾ ਮਜੀਠਾ ਫੜਾ ਦਿਓ। ਫੜਾਓਗੇ ਤੁਸੀਂ? ਭਾਈ ਸ਼ਰਾਬੀ ਬੰਦੇ ਨੂੰ ਤਾਂ ਨਿਆਣਾ ਕੋਈ ਨਹੀਂ ਫੜਾਉਂਦਾ। ਐਸਡੀਓ ਸਾਹਿਬ ਫੜਾਉਂਗੇ ਤੁਸੀਂ? ਫਿਰ ਉੱਚੀ ਬੋਲੋ ਨਾ। ਇਹ ਜਿਹੜਾ ਆਪਦੀ ਮਾਂ ਦਾ ਨਹੀਂ, ਜਿਹੜਾ ਆਪਦੀ ਬੇਟੀ ਦਾ ਨਹੀਂ ਬਣਿਆ, ਸਾਧ ਸੰਗਤ ਜੀ, ਉਹ ਕਦੇ ਮਜੀਠੇ ਵਾਲਿਆਂ ਦਾ ਬਣ ਸਕਦਾ? ਔਰ ਮੇਰੇ ਵੀਰੋ ਜੋਸ਼ੀ ਸਾਹਿਬ, ਮੈਨੂੰ ਤਾਂ ਸੀਗਾ ਆਇਆ ਕੁਝ ਦੇ ਕੇ ਜਾਊ ਮਜੀਠੇ, ਵਿਚਾਰਿਆਂ ਦੀ ਦਿਹਾੜੀ ਮਾਰੀ, ਸਾਰੇ ਦਿਨ ਦੀ ਦਿਹਾੜੀ ਮਾਰੀ। ਇੱਥੋਂ ਚਾਰ ਵਾਰੀ ਤਾਂ ਪਹਿਲਾਂ ਉਹ ਕਿਹੜਾ ਬੰਬ ਚੈੱਕ ਕਰਨਗੇ, ਬੰਬ ਤਾਂ ਤੇਰਾ ਪਾਟਣਾ 1 ਤਰੀਕ ਨੂੰ, ਜਦੋਂ ਮਸ਼ੀਨਾਂ ਚੋਂ ਤੱਕੜੀ ਨਿਕਲੀ ਟੀ ਟੀ ਟੀ। ਅੱਜ ਮੈਂ ਤੈਨੂੰ ਹੋਰ ਦੱਸਦਾ, ਮੈਨੂੰ ਕਹਿੰਦਾ ਮਜੀਠੀਏ ਤੇ ਪਰਚਾ ਦੇਣਾ, ਮੈਂ ਉਹ ਜੀ ਸਦਕੇ ਦੇ ਮਜੀਠੀਏ ਦੇ ਆ ਨਾਲ ਚਾਹੀਦੀ ਆ, ਮਜੀਠੀਏ ਦੇ ਦੇ ਇੱਕ ਪਰਚਾ ਛੱਡ 10 ਦੇ ਦੀ। ਤੇ ਜਦੋਂ ਬਾਹਰ ਆਇਆ ਨਾ ਮਜੀਠੀਆ ਫੜ ਆ ਫੜ, ਜਦੋਂ ਬਾਹਰ ਆਇਆ ਮਜੀਠੀਏ ਨੇ ਇਹ ਤੁਹਾਡੇ ਕਰਕੇ ਆ, ਇਹ ਤੁਹਾਡੇ ਕਰਕੇ ਆ ਭਾਈ। ਅਸੀਂ ਲੜਾਈ ਲੜਦੇ ਹਾਂ ਲੋਕਾਂ ਦੀ, ਅਸੀਂ ਲੜਾਈ ਲੜਦੇ ਹਾਂ ਜਿਹੜਾ ਝੂਠ। ਕਿੱਥੇ ਆ 2500 ਪੈਨਸ਼ਨ? ਬਾਦਲ ਸਾਹਿਬ ਵੇਲੇ ਕਣਕਾਂ ਦੇ ਟਰੱਕ ਇੱਥੇ ਲੱਥਦੇ ਸੀ ਕਿ ਨਹੀਂ ਲੱਥਦੇ ਸੀ? 30 ਕਿਲੋ ਕਣਕ ਜੋਸ਼ੀ ਸਾਹਿਬ, 30 ਕਿਲੋ ਕਣਕ ਕੱਲੇ ਕੱਲੇ ਘਰ ਨੂੰ ਤੇ ਦਾਲਾਂ ਮਿਲਦੀਆਂ ਸਨ। ਤੇ ਅੱਜ ਦੇ ਹਾਲਾਤ ਕੀ ਬਣਾਤੇ, ਕਾਰਡ ਵੀ ਕੱਟੇ ਗਏ ਔਰ 5 ਕਿਲੋ ਮਿਲਦੀ ਆ, ਉਹ ਵੀ ਖਾਣ ਜੋਗੀ ਨਹੀਂ ਮਿਲਦੀ। ਪਹਿਲਾਂ ਕਪਤਾਨ ਕਹਿੰਦਾ ਸੀ ਘਰ ਘਰ ਨੌਕਰੀ, ਇਹਨੇ ਕੀ ਕਿਹਾ ਕਿ ਹਾਲਾਤ ਇਹ ਪੈਦਾ ਕਰ ਦੂ ਕਿ ਗੋਰੇ ਤੇ ਗੋਰੀਆਂ ਆ ਕੇ ਨੌਕਰੀਆਂ ਕਰਨ, ਮਤਲਬ ਕਿ ਤੁਹਾਨੂੰ ਤਾਂ ਸਭ ਨੂੰ ਮਿਲ ਜਾਣੀ ਆ ਤੇ ਮਗਰੋਂ ਜਿਹੜੀਆਂ ਨੌਕਰੀਆਂ ਰਹਿ ਗਈਆਂ ਆ ਵਿਚਾਰਿਆਂ ਨੇ ਇੱਥੇ ਰੇਹੜੀਆਂ ਥੋੜੀ ਲਾਉਣੀ ਸੀ, ਇਹ ਤਾਂ ਲੱਗ ਜਾਣਾ ਸੀ ਇੰਸਪੈਕਟਰ, ਉਹਨੇ ਲੱਗ ਜਾਣਾ ਡਿਪਟੀ, ਉੱਧਰ ਲੱਗ ਜਾਣਾ ਸੀਗਾ ਤਹਿਸੀਲਦਾਰ। ਤੇ ਸਾਧ ਸੰਗਤ ਜੀ, ਇੱਥੇ ਤਾਂ ਕੋਈ ਗੋਰਾ ਰੇਹੜੀ ਲਾਉਂਦਾ ਤੇ ਲਾਉਂਦਾ, ਸਾਡੇ ਵਾਲਿਆਂ ਤੋਂ ਤਾਂ ਸਭ ਨੂੰ ਮਿਲ ਜਾਣੀ। ਬਣਿਆ ਕੁਛ ਨਹੀਂ, 1000 ਰੁਪਏ ਧੀਆਂ ਭੈਣਾਂ ਦਾ ਨਹੀਂ ਦਿੱਤਾ। ਸਾਧ ਸੰਗਤ ਜੀ, 2400 ਬੇਰੋਜ਼ਗਾਰੀ ਭੱਤਾ ਨਹੀਂ ਦਿੱਤਾ ਔਰ ਹਰ ਵਰਗ ਨਾਲ ਧੋਖਾ ਕੀਤਾ। ਕਹਿੰਦਾ 300 ਯੂਨਿਟ ਮਾਫ ਕੀਤੇ ਆ। ਦੱਸੋ ਮਜੀਠੇ ਵਾਲਿਓ, 2007 ਚ ਕਿੰਨੇ ਯੂਨਿਟ ਮਾਫ ਕਰਦੇ ਸੀ ਤੁਹਾਡੇ? ਇਹਨਾਂ ਪੁੱਛੋ ਸਾਰੇ ਹੋਏ ਕਿਵੇਂ, ਦੱਸੀ ਬੜਾ ਕਿਵੇਂ ਹੋਈਆਂ? ਇਹ ਉਦੋਂ 1000 ਯੂਨਿਟ ਮਾਫ ਕੀਤਾ ਸੀ। ਔਰ ਮੇਰੇ ਵੀਰ ਜੋਸ਼ੀ, ਇਹ 10 ਸਾਲ ਇੱਥੇ ਐਮਪੀ ਔਜਲਾ ਰਿਹਾ, ਕਦੇ ਦਰਸ਼ਨ ਨਹੀਂ ਦਿੱਤੇ। ਭਾਈ ਇਹਨਾਂ ਨਾਲ ਖਜ਼ਾਨੇ 'ਚ ਹੱਥ ਪਵਾ ਦੇ, ਸਾਡੇ ਮਜੀਠੇ ਦੇ ਤਾਂ ਡਿਵੈਲਪਮੈਂਟ ਹੀ ਰੋਕ ਛੱਡੀ ਉਦਣ ਦੀ। ਸਾਡੇ ਮਜੀਠੇ 'ਚ ਨਾ 5 ਸਾਲ ਕਾਂਗਰਸ ਨੇ ਕੁਝ ਕੀਤਾ ਔਰ ਹੁਣ ਕਾਂਗਰਸ ਹੀ ਆਪ ਬਣੀ ਫਿਰਦੀ ਹੈ। ਦੇਖੋ, ਇੱਕ ਗੱਲ ਦੀ ਮੈਂ ਵਧਾਈ ਦੇਣਾ ਚਾਹੁੰਦਾ ਕਿ ਸਰਦਾਰ ਸੁਖਜਿੰਦਰ ਸਿੰਘ ਲਾਲੀ ਸਾਹਿਬ, ਜਿਨ੍ਹਾਂ ਦਾ 25 ਸਾਲ ਦਾ ਸਾਡੇ ਨਾਲ ਵਖਰੇਵੇਂ ਰਹੇ, ਮਗਰ ਅੱਜ ਉਹਨਾਂ ਨੇ ਮਜੀਠੇ ਹਲਕੇ ਦੀ ਆਵਾਜ਼ ਬੁਲੰਦ ਕਰਨ ਵਾਸਤੇ ਅੱਜ ਭੈਣ ਜੀ ਇੱਥੇ ਆਏ ਆ, ਪਤਾ ਨਹੀਂ ਕਿੱਥੇ, ਉਹਨਾਂ ਨੂੰ ਬੁਲਾ ਲਿਆ ਜਾਵੇ ਜੀ। ਐਮਐਲਏ ਸਾਹਿਬਾ ਵੀ ਆਏ ਆ। ਉਹ ਦਾਸ ਦੀ ਧਰਮ ਪਤਨੀ ਕਿੱਥੇ ਆ? ਹੈਗੇ ਨਾ? ਦੇਖਿਆ ਸਾਡੇ ਕੋਲੋਂ ਉਹ ਭਾਈ ਸਾਨੂੰ ਭਗਵੰਤ ਵਾਲੀ ਆਦਤ ਨਹੀਂ ਆ। ਅੱਜ ਤਾਂ ਇੱਕ ਨਾ ਪਹਿਲਾਂ ਜਿੱਥੇ ਗੁਰੂ ਸਾਹਿਬ ਨੇ ਬਖਸ਼ਿਸ਼ ਕਰਤੀ ਉਹਦੇ ਨਾਲ ਹੀ ਨਿਭਾਵਾਂਗੇ ਤੋੜ ਤੱਕ। ਆਹੋ ਆਹੋ, ਤੁਸੀਂ ਮਜੀਠੇ ਵਾਲਿਆਂ ਨੇ ਆਪਦੀ ਧੀ ਨੂੰ ਸਾਂਭ ਕੇ ਰੱਖਿਆ, ਭਾਈ ਸਾਂਭ ਕੇ ਰੱਖਿਓ, ਦਾਸ ਆਉਣ ਡਿਆ।
ਆਲੂ ਉਹਦੇ ਉਹਦੇ ਦਾ ਕੀ ਲਿਖਿਆ ਉਹਨਾਂ
ਹਾਂਜੀ, ਮੈਂ ਅਗਲੀ ਗੱਲ ਇਹ ਵੀ ਦੱਸ ਦਿੰਦੀ ਆ, ਕੇ ਰੱਖੋ, ਤੂੰ ਚਲਾ ਕੇ ਦਿਓ। ਅਗਲੀ ਗੱਲ ਮੈਂ ਜਿਹੜੀ ਗੱਲ ਕਰਾਂ, ਜਿੱਥੇ ਲਾਲੀ ਸਾਹਿਬ ਦਾ ਧੰਨਵਾਦ। ਸਾਧ ਸੰਗਤ ਜੀ, ਆ ਜੱਗਾ ਵੀਰ, ਇਹਦੀ ਕੀ ਪਛਾਣ ਹੈ? ਇਹਦੀ ਪਛਾਣ ਇਹ ਆ ਕਿ ਇਹ ਲਾਲੀ ਸਾਹਿਬ ਦਾ ਨਿੱਕਾ ਵੀਰ ਆ। ਜੇ ਲਾਲੀ ਸਾਹਿਬ ਤਗੜੇ ਹੋ ਕੇ ਨੌ ਨਾ ਬੁਲਾਉਂਦੇ, ਸਿਆਸਤ ਦਾ ਕਰਦੇ, ਭਾਈ ਤੇਰਾ ਤਾਂ ਕੋਈ ਤੇਰੀ ਗਿਣਤੀ ਮਿੰਤੀ ਨਹੀਂ ਪੈਣੀ ਸੀ।
ਆ ਚੱਲ ਪਿਆ ਜੀ।
ਔਰ ਜੱਗਾ ਵੀਰ ਨੂੰ ਮੇਰੀ ਬੇਨਤੀ ਆ ਕਿ 22 ਚ ਤੂੰ ਆਇਆ ਭਾਈ ਪੰਜਾ ਲੈ ਕੇ, 24 ਚ ਤੂੰ ਆ ਰਿਹਾ ਝਾੜੂ ਲੈ ਕੇ, ਮੈਨੂੰ ਲੱਗਦਾ 27 ਆਉਂਦੇ ਆਉਂਦਾ ਤਾਂ ਪਤਾ ਨਹੀਂ ਤੂੰ ਹਾਥੀ ਤੇ ਚੜ੍ਹ ਕੇ ਆਉਣਾ ਜਾਂ ਟੈਂਪੂ ਤੇ ਚੜ੍ਹ ਕੇ ਆਉਣਾ। ਕਿਉਂ ਮਜੀਠੇ ਦਾ ਬੇੜਾ ਗਰਕ ਕਰਨ ਤੇ ਲੱਗੇ? ਭਾਈ ਇੱਕ ਦੂਜੇ ਦਾ ਸਾਥ ਦਈਏ, ਧੜੇਬੰਦੀ ਤੋਂ ਉੱਤੇ ਉੱਠ ਕੇ ਤੁਸੀਂ ਮੇਰੇ ਨਾਲ ਜਿਹੜੀ ਮਰਜ਼ੀ ਲੜਾਈ ਲੜ ਲਿਓ, ਮਗਰ ਅੱਜ ਕਿਸਾਨੀ ਦੇ ਹੱਕ ਦੇ ਇਸ ਬੱਬਰ ਸ਼ੇਰ ਨੇ ਅਸਤੀਫਾ ਦਿੱਤਾ।
ਰੇਟ ਮਜ਼ਦੂਰਾਂ ਦੇ ਹੱਕ 'ਚ ਇਸ ਵੀਰ ਨੇ ਅਸਤੀਫਾ ਦਿੱਤਾ। ਔਰ ਹਿੰਦੂ, ਸਿੱਖ, ਮੁਸਲਮਾਨ ਭਾਈਚਾਰੇ ਦਾ ਪ੍ਰਤੀਕ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦੀ ਫਿਲਾਸਫੀ ਤੇ ਪਹਿਰਾ ਦੇਣ ਵਾਲੇ ਜੋਸ਼ੀ ਸਾਹਿਬ ਅੱਜ ਆਏ ਆ। ਹੁਣ ਆਪਾਂ ਇੱਕ ਦਾ ਜੋਸ਼ੀ ਸਾਹਿਬ ਦਾ ਗੀਤ ਸੁਣਦੇ ਜਾਵਾਂਗੇ। ਨਾਲੇ ਇਹ ਗੱਲ ਕਹਿ ਦਿਓ ਕਿ ਜਿਹਨੇ ਵੀ ਭਾਈ ਉਧਰ ਕੀ ਆਇਆ ਸੀ, ਉਹ ਕੀ ਨਾਂ ਉਹਦਾ, ਜੁਗਨੂ, ਜੁਗਨੂ, ਜਿੱਦਣ ਮਜੀਠੇ ਦਾ ਹੱਥ ਪੈ ਗਿਆ ਨਾ ਗਿੱਚੀ ਤੇ, ਤੇ ਜੁਗਨੂ ਉਹ ਚੀਕਾਂ ਕਢਾਉਣਗੇ ਤੇਰੀਆਂ, ਤੂੰ ਚੇਤੇ ਰੱਖੇਗਾ। ਇਸ ਲਈ ਮੇਰੇ ਵੀਰੋ, ਇਹ ਜਹੇਦਾਰ ਜੀ ਵੀ ਮੈਨੂੰ ਕਹਿੰਦੇ ਆਹ ਵੀਡੀਓ ਵੀ ਸੁਣਾਈ, ਜਿਹੜਾ ਐਸਸੀ ਭਾਈਚਾਰੇ ਨੂੰ ਭਾਈ ਤੁਸੀਂ ਵੋਟਾਂ ਲਈਆਂ ਨੇ, ਕਦੇ ਉਹਨਾਂ ਦਾ ਸਤਿਕਾਰ ਨਹੀਂ ਕੀਤਾ। ਔਜਲਾ ਸਾਹਿਬ ਦੇ ਲਫ਼ਜ਼।
ਸਮੱਸਿਆ ਆ, ਇਹ 10-15 ਸਾਲ ਪੁਰਾਣੀ ਸਮੱਸਿਆ, ਅੱਜ ਦੀ ਸਮੱਸਿਆ ਨਹੀਂ ਹੈਗੀ ਜੀ। ਔਰ ਇਹ ਸਭ ਤੋਂ ਵੱਧ ਇਸ ਵੇਲੇ ਜੇ ਨੁਕਸਾਨ ਪਹੁੰਚਾ ਰਹੀ ਹੈ, ਉਹ ਗਰੀਬ ਤਬਕੇ ਦੇ ਲੋਕ ਜਿਹੜੇ ਸ਼ਡਿਊਲ ਕਾਸਟ ਛੋਟੇ ਪਰਿਵਾਰ ਨੇ, ਉਹਨਾਂ ਦੇ ਬੱਚਿਆਂ ਦਾ ਰੁਝਾਨ ਇਹਦੇ ਚ ਤਬਦੀਲ ਹੁੰਦਾ ਹੈ। ਫਿਰ ਉਸ ਤੋਂ ਬਾਅਦ ਉਹ ਕ੍ਰਾਈਮ ਕਰਦੇ ਨੇ। ਫਿਰ ਉਹ ਹੌਲੀ ਹੌਲੀ ਜਿਹੜੇ ਅੱਜ ਜਿਵੇਂ ਤੁਸੀਂ ਸਮਝ ਲਓ ਕੋਈ 20 ਸਾਲ ਦਾ ਬੱਚਾ ਕੋਈ ਅੱਜ ਚੀਨੀਆਂ ਲਾ ਰਿਹਾ ਜਾਂ ਕੋਈ ਨਸ਼ੇ ਕਰ ਰਿਹਾ, ਉਹਦੀ ਪੁਸ਼ਤ ਪਨਾਹੀ ਇਸ ਸਿਸਟਮ ਨੇ ਅੱਜ ਤੋਂ 10 ਸਾਲ ਪਹਿਲੋਂ ਕੀਤੀ ਹੈ ਤੇ ਅੱਜ ਆ ਕੇ ਉਹ ਚੀਨੀਆਂ ਲਾਉਣ ਜੋਗੇ।
ਮੇਰੇ ਵੀਰੋ, ਜੇ ਤੁਸੀਂ ਸਮਝਦੇ ਹੋ ਕਿ ਜੇ ਇਸ ਭਾਈਚਾਰੇ ਨੂੰ ਗੁਰੂ ਸਾਹਿਬ ਨੇ ਗਲ ਲਾ ਕੇ ਗੱਲ ਕਹੀ, ਰੰਗਰੇਟੇ ਗੁਰੂ ਦੇ ਬੇਟੇ, ਔਰ ਅੱਜ ਕਾਂਗਰਸ ਦਾ ਉਮੀਦਵਾਰ ਉਹਨਾਂ ਨੂੰ ਚੇਨੀ ਚੋਰ ਦੱਸੇ, ਮਾੜਾ ਦੱਸੇ, ਤੇ ਸਾਧ ਸੰਗਤ ਜੀ ਆਪਾਂ ਤਗੜੇ ਹੋ ਕੇ ਇਹ ਜਿਹੇ ਨੂੰ ਵੀ ਸਬਕ ਸਿਖਾਉਣ ਦਾ ਕੰਮ ਕਰੀਏ, ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੀਏ। ਔਰ ਮੈਂ ਜੋਸ਼ੀ ਸਾਹਿਬ ਨੂੰ ਕਹੂੰਗਾ ਦੋ ਆਪਦੇ ਵਿਚਾਰ ਦੱਸੋ ਤੇ ਫਿਰ ਆਪਾਂ ਤੁਰਨ ਵਾਲੇ ਬਣੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।